ਭਾਗ ਇਕਤਾਲੀ। ਕਹਾਣੀ ਹੈ ਅਣਵਿਆਹੀ ਮਾਂ। ਨੇਕ ਦੇ ਭਰਾ ਭਰਜਾਈ ਨੇ ਕਦੇ ਨੇਕ ਨੂੰ ਬੁਲਾਇਆ ਨੀ, ਅੱਜ ਨੇਕ ਦੇ ਘਰ ਕਿਵੇਂ ਆਏ? ਨੇਕ ਦਾ ਭਾਈ ਅਜਮੇਰ ਹਾੜ੍ਹੀ ਵੱਢ ਰਿਹਾ ਸੀ। ਤਿੰਨ-ਚਾਰ ਬੰਦੇ ਹੋਰ ਵੀੜ੍ਹੀ 'ਤੇ ਉਹਦੇ ਨਾਲ ਹਾੜ੍ਹੀ ਵੱਢ ਰਹੇ ਸਨ। ਮੀਤੋ ਰੋਟੀ ਲੈ ਕੇ ਆਈ ਤਾਂ ਅਜਮੇਰ ਨੇ ਪੁੱਛਿਆ ਕਿ ਇੰਨੀ ਲੇਟ ਹੋ ਗਈ ਅੱਜ, ਕੀ ਗੱਲ? ਮੀਤੋ ਹੱਸੀ, "ਅੱਜ ਛੇਤੀ ਭੁੱਖ ਲੱਗ ਆਈ ਆ ਥੋਨੂੰ। ਮੈਂ ਤਾਂ ਅੱਜ ਕੁਝ ਸੋਚੀ ਜਾਂਦੀ ਸੀ ਤਾਂ ਕੁਵੇਲਾ ਹੋ ਗਿਆ ਆਉਂਦਿਆਂ ਮੈਨੂੰ।" ਅਜਮੇਰ ਨੇ ਆਪਣੇ ਨਾਲ ਵਾਲੇ ਬੰਦਿਆਂ ਨੂੰ ਆਵਾਜ਼ ਮਾਰ ਰੋਟੀ ਖਾਣ ਦਾ ਕਿਹਾ। ਮੀਤੋ ਅਜਮੇਰ ਨੂੰ ਖੂਹ ਕੋਲ ਲਿਜਾ ਕੇ ਕਹਿਣ ਲੱਗੀ ਕਿ ਮੈਨੂੰ ਨੇਕ 'ਤੇ ਅੱਜ ਬਹੁਤ ਤਰਸ ਆਇਆ। ਤੇ ਨੇਕ ਨਾਲੋਂ ਕਿਤੇ ਜ਼ਿਆਦਾ ਉਹਦੀ ਧੀ 'ਤੇ। ਅਜਮੇਰ ਨੇ ਹੈਰਾਨ ਹੁੰਦਿਆਂ ਪੁੱਛਿਆ। ਤੈਨੂੰ ਕਿਵੇਂ ਤਰਸ ਆ ਗਿਆ? ਤੀਹ-ਪੈਂਤੀ ਵਰ੍ਹੇ ਹੋ ਗਏ ਤੈਨੂੰ ਵਿਆਹ ਕੇ ਆਈ ਨੂੰ, ਕਦੇ ਵੀ ਤੂੰ ਨੇਕ ਨੂੰ ਚੰਗਾ ਨਹੀਂ ਸਮਝਿਆ, ਪਰ ਹੁਣ ਕਿਵੇਂ ਤਰਸ ਆ ਗਿਆ? ਮੀਤੋ: ਮੈਨੂੰ ਕੁੜੀ ਵੱਲ ਵੇਖ ਕੇ ਤਰਸ ਆਉਂਦਾ। ਕੱਲ੍ਹ ਨੂੰ ਉਹਨੇ ਜਵਾਨ-ਜਹਾਨ ਵੀ ਹੋਣਾ, ਪਿਓ ਕੀ ਸਮਝਾਊ ਉਹਨੂੰ? ਇੱਕ ਧੀ ਵਾਸਤੇ ਮਾਂ ਦਾ ਹੋਣਾ ਬਹੁਤ ਜ਼ਰੂਰੀ ਆ। ਨਾਲੇ ਆਪਣੀ ਕਿਹੜਾ ਨੇਕ ਨਾਲ ਡਾਂਗ ਚੱਲੀ ਆ। ਤੂੰ ਅੱਜ ਸੰਦੇਹਾਂ ਆਜੀਂ, ਆਪਾਂ ਨੇਕ ਕੋਲੇ ਚੱਲ ਕੇ ਆਵਾਂਗੇ। ਮੈਂ ਤਾਂ ਨੇਕ ਨੂੰ ਕੁੜੀ ਦਾ ਵਾਸਤਾ ਪਾ ਕੇ ਕਹਿ ਦਿਊਂ ਕਿ ਵਿਆਹ ਕਰਵਾ ਲੈ। ਚੱਲ ਆਪਦੀ ਖਾਤਰ ਨਾ ਸਹੀ, ਆਪਦੀ ਧੀ ਦੀ ਖਾਤਰ ਕਰਵਾ ਲਾ। ਅਜਮੇਰ ਹੈਰਾਨ ਸੀ ਕਿ ਮੀਤੋ ਐਡੀ ਛੇਤੀ ਕਿਸੇ 'ਤੇ ਧਿਜਣ ਵਾਲੀ ਤਾਂ ਹੈ ਨਹੀਂ, ਫਿਰ ਇਹ ਕਿਵੇਂ ਅੱਜ ਉਹਦੇ ਬਾਰੇ ਸੋਚਣ ਲੱਗੀ। ਚੱਲ ਕੋਈ ਨਾ, ਆਥਣੇ ਚੱਲ ਕੇ ਵੇਖਦੇ ਆਂ ਕਿਹੜਾ ਤੀਰ ਸੁੱਟਦੀ ਏ। ਅਜਮੇਰ: ਐਡੀ ਉਮਰ ਵਿੱਚ ਉਹਨੂੰ ਸਾਕ ਕੌਣ ਕਰੂਗਾ? ਤੂੰ ਏਸ ਉਮਰੇ ਉਹਨੂੰ ਵਿਆਹ ਦਾ ਲਾਲਚ ਨਾ ਦੇ। ਬਾਕੀ ਉਹਨੇ ਵਿਆਹ ਤਾਂ ਪਹਿਲਾਂ ਹੀ ਨਹੀਂ ਕਰਵਾਇਆ ਸੀ। ਮੈਨੂੰ ਨਹੀਂ ਲੱਗਦਾ ਨੇਕ ਮੰਨ ਜਾਊਗਾ। ਮੈਂ ਆਪੇ ਮਨਾ ਲੈਣਾ, ਇਹ ਮੇਰੇ 'ਤੇ ਛੱਡ ਦੇ। ਮੀਤੋ ਨੇ ਵੇਖਿਆ ਕਿ ਸਾਰਿਆਂ ਨੇ ਰੋਟੀ ਖਾ ਲਈ ਆ। ਉਹਨੇ ਭਾਂਡੇ ਚੱਕੇ ਸੁੱਕ-ਮਾਂਜ ਕਰਕੇ ਆਪਣੀ ਟੋਕਰੀ ਵਿੱਚ ਪਾਏ ਤੇ ਪਹੀ ਵੱਲ ਪੈ ਗਈ। ਰਸਤੇ ਵਿੱਚ ਉਹਨੂੰ ਨਿੰਮੋ ਮਿਲ ਗਈ। ਮੀਤੋ ਨੇ ਕਦੇ ਨਿੰਮੋ ਨੂੰ ਨਹੀਂ ਸੀ ਬੁਲਾਇਆ, ਜਦੋਂ ਦਾ ਨਿੰਮੋ ਤੇ ਤਾਰੇ ਨੇ ਆਪਣੀ ਧੀ ਨੇਕ ਨੂੰ ਗੋਦ ਦਿੱਤੀ ਸੀ। ਇਹ ਸਿਰਫ਼ ਨਿੰਮੋ ਤੇ ਤਾਰੇ ਤੇ ਦਾਈ ਨੂੰ ਹੀ ਪਤਾ ਸੀ ਕਿ ਨੇਕ ਦੀ ਧੀ ਕਿਸੇ ਹੋਰ ਦੀ ਧੀ ਆ, ਪਰ ਪਿੰਡ ਵਿੱਚ ਸਭਨਾਂ ਨੂੰ ਦੱਸਿਆ ਸੀ ਨਿੰਮੋ ਦੇ ਜੌਲੀਆਂ ਕੁੜੀਆਂ ਹੋਈਆਂ ਤੇ ਤਾਰੇ ਨੇ ਆਪਣੀ ਯਾਰੀ ਪੁਗਾਉਣ ਲਈ ਧੀ ਨੇਕ ਨੂੰ ਗੋਦ ਦਿੱਤੀ ਆ। ਮੀਤੋ: ਨੀ ਨਿੰਮੋ ਭਾਈ, ਆਏਂ ਮੂੰਹ ਫੇਰ ਕੇ ਲੰਘ ਗਈ ਆਂ, ਬੁਲਾਇਆ ਨਹੀਂ ਤੂੰ ਮੈਨੂੰ। ਨਿੰਮੋ: ਮੱਥਾ ਟੇਕਦੀ ਆਂ ਮਾਂ ਜੀ, ਮੈਨੂੰ ਪਤਾ ਨਹੀਂ ਲੱਗਿਆ ਲੱਗਿਆ ਮਾਂ ਜੀ, ਮੈਂ ਤਾਂ ਆਪਦੇ ਸਹਿ ਸੁਭਾਅ ਹੀ ਜਾਂਦੀ ਸੀ। ਮੀਤੋ: ਨੀ ਧੀਏ, ਤੂੰ ਐਡਾ ਪਾਪ ਕਿਉਂ ਲੈ ਲਿਆ ਨੇਕ ਨੂੰ ਧੀ ਦੇ ਕੇ? ਤੂੰ ਇੱਕ ਮਾਂ ਏਂ, ਤੈਨੂੰ ਸਭ ਪਤਾ ਧੀਆਂ ਪਾਲਣੀਆਂ ਕਿੰਨੀਆਂ ਔਖੀਆਂ। ਨਿੰਮੋ ਡਰ ਗਈ, ਮਾਂ ਜੀ, ਇਹਦਾ ਮੈਨੂੰ ਤਾਂ ਕੀ ਪਤਾ, ਤੇਰੇ ਪੁੱਤ ਨੂੰ ਪਤਾ, ਉਹਦੇ ਨਾਲ ਕਰ ਗੱਲ। ਮੀਤੋ: ਮੇਰਾ ਤਾਂ ਬਲਾਈਂ ਢਿੱਡ ਮੱਚਦਾ, ਮੈਂ ਤਾਂ ਇਉਂ ਸੋਚਦੀ ਆਂ ਕਿ ਨੇਕ ਦਾ ਵਿਆਹ ਹੀ ਕਰਾ ਦੇਵਾਂ। ਨਿੰਮੋ: ਪਰ ਮਾਂ ਜੀ, ਨੇਕ ਬਾਈ ਵਿਆਹ ਲਈ ਰਾਜ਼ੀ ਨਹੀਂ ਹੈਗਾ। ਮੀਤੋ: ਉਹ ਤਾਂ ਅਸੀਂ ਆਪੇ ਮਨਾ ਲਵਾਂਗੇ ਧੀਏ, ਇਹਦੇ ਦੂਜੇ ਭਾਈਆਂ ਨੂੰ ਵੀ ਆਵੇ ਚਾਹੇ ਨਾ ਆਵੇ, ਪਰ ਮੈਨੂੰ ਬਹੁਤ ਫ਼ਿਕਰ ਆ। ਮੈਂ ਤਾਂ ਅੱਜ ਕਰਦੀ ਆਂ ਨੇਕ ਨਾਲ ਗੱਲ। ਨੇਕ ਨੇ ਤਾਂ ਪੈਲੀ ਠੇਕੇ 'ਤੇ ਦਿੱਤੀ ਹੋਈ ਸੀ। ਨੇਕ ਵੈਸੇ ਹੀ ਮਰਲਾ ਕੁ ਸਬਜ਼ੀਆਂ ਵਾਸਤੇ ਰੱਖ ਲੈਂਦਾ ਸੀ ਤੇ ਐਤਵਾਰ ਵਾਲੇ ਦਿਨ ਉਹ ਕਰਮੋ ਨੂੰ ਆਪਣੇ ਖੇਤ ਲੈ ਕੇ ਜਾਂਦਾ ਸੀ। ਕਰਮੋ ਨੇਕ ਦਾ ਬਹੁਤ ਮੋਹ ਲੈਂਦੀ ਸੀ। ਨੇਕ ਖੇਤੋਂ ਆਇਆ ਸੀ। ਕਰਮੋ ਨੂੰ ਉਹਨੇ ਕੋਸੇ ਜਿਹੇ ਪਾਣੀ ਨਾਲ ਨਵ੍ਹਾਇਆ ਤੇ ਆਪ ਵੀ ਨਹਾ ਕੇ ਦਾਤੀ ਫਰਾ ਪੱਖਾ ਲਾ ਕੇ ਬੈਠ ਗਿਆ। ਕਰਮੋ ਨੇ ਕਿਹਾ ਕਿ ਮੈਨੂੰ ਭੁੱਖ ਲੱਗੀ ਆ ਤਾਂ ਨੇਕ ਨੇ ਆਟਾ ਗੁੰਨ੍ਹਿਆ, ਛੇਤੀ ਨਾਲ ਚੁੱਲ੍ਹੇ ਵਿੱਚ ਅੱਗ ਬਾਲਣ ਲੱਗਿਆ। ਕਰਮੋ ਉਹਦੇ ਕੋਲ ਹੀ ਬੈਠੀ ਸੀ, ਨਿੱਕੇ-ਨਿੱਕੇ ਹੱਥਾਂ ਨਾਲ ਅੱਗ ਅਗਾਂਹ ਕਰਦੀ। ਨੇਕ ਨੇ ਹਜੇ ਪਹਿਲੀ ਰੋਟੀ ਵੇਲ ਕੇ ਤਵੇ 'ਤੇ ਪਾਈ ਹੀ ਸੀ ਕਿ ਅਜਮੇਰ ਨੇ ਆਵਾਜ਼ ਮਾਰੀ, "ਓ ਨੇਕ, ਕੀ ਕਰਦਾਂ?" ਨੇਕ ਨੇ ਬਾਹਰ ਵੇਖਿਆ ਕਿ ਮੇਰਾ ਭਾਈ ਆਇਆ ਤੇ ਨਾਲ ਭਾਬੀ ਵੀ ਆ। ਉਹ ਸੋਚੀਂ ਪੈ ਗਿਆ ਕਿ ਕੀ ਗੱਲ ਹੋਈ, ਇਹ ਦੋਵੇਂ ਅੱਜ ਮੇਰੇ ਕੋਲ ਕਿਵੇਂ ਆਏ ਹੋਏ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ 'ਤੇ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.